ਕਰਕੇ ਅੱਜ ਜੇਕਰ Amritpal ਹੈ, ਉਹ ਬੱਚੇ ਨੇ ਬੜੀ ਗੁਰੂ ਮਹਾਰਾਜ ਦੀ ਉੱਤੇ ਕਿਰਪਾ ਹੋਈ ਕਿ ਪਹਿਲੇ ਦਿਨ ਹੀ ਉਹਨੇ ਕਮ ਸੇ ਕਮ ਉਨੱਤੀ ਸੌ ਬੱਚਿਆਂ ਨੂੰ ਉਹਨੇ ਅੰਮ੍ਰਿਤ ਛਕਾਇਆ। ਉਹਨੂੰ ਛੱਡਣਾ ਚਾਹੀਦਾ ਹੈ ਤੇ ਉਹਨੂੰ ਰਿਹਾ ਕਰਨਾ ਚਾਹੀਦਾ ਵਾ, ਜਿਹੜਾ ਉਹ ਸਿੱਖ ਕੌਮ ਨੂੰ ਜਿਹੜਾ ਉਹ ਸੰਭਾਲ ਸਕੇ, ਸਿੱਖ ਕੌਮ ਦੇ ਚੰਗੇ ਕਾਰਜ ਕਰ ਸਕੇ।
ਜੀ।
ਜਿੰਨੇ ਵੀ ਸੱਚ ਬੋਲਿਆ ਹੈ, ਜਿਹੜਾ ਵੀ ਗੁਰਸਿੱਖੀ ਨਾਲ ਜਿੰਨੇ ਵੀ ਆਪਣਾ ਜੀਵਨ ਬਤੀਤ ਕੀਤਾ, ਜਿਹੜਾ ਅੰਮ੍ਰਿਤਧਾਰੀ ਸਿੱਖ ਸੀ ਉਸ ਵਕਤ ਇੱਥੋਂ ਤੱਕ ਜਿਹੜਾ ਖੱਟੀ ਪੱਗ ਵੀ ਬੰਨ ਲੈਂਦਾ ਸੀ ਉਹਨਾਂ ਕਾਲੇ ਦੌਰਾਂ ਦੇ ਸਮੇਂ ਦੇ ਵਿੱਚ, ਉਸ ਦੇ ਉੱਤੇ ਵੀ ਅਤਿਆਚਾਰ ਤੇ ਉਹਨੂੰ ਫੜ ਕੇ ਮਾਰ ਦਿੱਤਾ ਜਾਂਦਾ ਸੀ।
ਜੀ, ਕੀ ਕਾਰਨ ਸੀਗਾ ਇਹਦਾ ਮੇਨ ਜਿਹੜਾ ਸਰਕਾਰ ਵੱਲੋਂ ਅਤਿਆਚਾਰ ਕੀਤਾ ਜਾਂਦਾ ਸੀਗਾ?
ਤੇ ਅੰਗਰੇਜ਼ ਸਰਕਾਰ ਨੇ ਕਿਹਾ ਸੀ ਤੁਸੀਂ ਆਪਣਾ ਸਥਾਨ ਲੈ ਲਓ, ਖਾਲਿਸਤਾਨ ਲੈ ਲਓ, ਪਰ ਉਹ ਵਕਤ ਜਵਾਹਰ ਲਾਲ ਨਹਿਰੂ ਤੇ ਗਾਂਧੀ ਨੇ ਇਹ ਗੱਲ ਕਹਿਣਾ ਕੀਤਾ ਕਿ ਸਾਡੇ ਨਾਲ ਹੀ ਰਹਿਣਗੇ ਤਾਂ ਅਸੀਂ ਇਹਨਾਂ ਨੂੰ ਹਰ ਕੋਈ ਚੀਜ਼ ਜਿਹੜੀ ਮੁਹੱਈਆ ਕਰਾਂਗੇ।
ਜੀ।
ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਆਜ਼ਾਦ ਹੁੰਦਾ ਹੈ ਤੇ ਇਹ ਉਣੰਜਾ ਦੇ ਵਿੱਚ ਤੇ ਇਕਵੰਜਾ ਦੇ ਵਿੱਚ ਇਹਨਾਂ ਨੂੰ ਫੜਿਆ ਜਾਂਦਾ ਤੇ ਇਹਨਾਂ ਤੇ ਇੰਨਾ ਅਤਿਆਚਾਰ ਕੀਤਾ ਗਿਆ, ਭਾਈ ਫੇਰੂਮਲ ਨੂੰ ਬਰਫਾਂ ਦੇ ਉੱਤੇ ਲਟਾ ਕੇ ਤੇ ਮਾਰ ਦਿੱਤਾ ਜਾਂਦਾ। ਉਹ ਦਰਬਾਰ ਸਾਹਿਬ ਹੈ ਤੇ ਬਾਕੀ ਅਠੱਤੀ ਗੁਰਦੁਆਰਿਆਂ ਤੇ ਜਿਹੜਾ ਇਹਨਾਂ ਨੇ ਅਤਿਆਚਾਰ ਕੀਤਾ ਜਾਂ ਢਾਏ ਗਏ ਆ ਜਾਂ ਉੱਥੇ ਫੜੇ ਗਏ ਆ ਲੋਕਾਂ ਨੂੰ, ਉਹਨਾਂ ਵਿੱਚ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨਹੀਂ ਸੀਗਾ।
ਜੀ।
ਇਹ ਆਰੰਭ ਤੋਂ ਸਾਡੇ ਨਾਲ ਸਰਕਾਰਾਂ ਧੱਕਾ ਕਰਦੀਆਂ ਆਈਆਂ।
ਤੁਸੀਂ ਦੇਖ ਰਹੇ ਹੋ D five channel Punjabi, ਮੈਂ ਬਲਜੀਤ ਸਿੰਘ ਚੌਹਾਨ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਅਸੀਂ ਉਸ ਕਾਲੇ ਦੌਰ ਦੀ ਗੱਲ ਕਰਾਂਗੇ ਜਿੱਥੇ ਕਿ ਲਗਾਤਾਰ ਸਿੱਖ ਪਰਿਵਾਰਾਂ ਦੇ ਗਲਾਂ ਵਿੱਚ ਜਿੱਥੇ ਕਿ ਟਾਇਰ ਪਵਾ ਕਰ ਉਸ ਗੁਰਸਿੱਖ ਪਰਿਵਾਰਾਂ ਤੇ ਲਗਾਤਾਰ ਅਤਿਆਚਾਰ ਕੀਤਾ ਗਿਆ। ਮੌਕੇ ਦੀਆਂ ਸਰਕਾਰਾਂ ਵੱਲੋਂ ਜਿੱਥੇ ਕਿ ਪਰਿਵਾਰਾਂ ਨੂੰ ਬੇਘਰ ਕੀਤਾ ਗਿਆ। ਸੋ ਅੱਜ ਉਹੀ ਪਰਿਵਾਰ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਵੱਲੋਂ ਜਿਹੜਾ ਕਿ ਮੌਕੇ ਦੇ ਸਰਕਾਰਾਂ ਵੱਲੋਂ ਜਿਹੜਾ ਕਿ ਲਗਾਤਾਰ ਉਹਨਾਂ ਦੇ ਘਰ ਨੂੰ ਜਿਹੜਾ ਕਿ ਪੂਰੀ ਤਰ੍ਹਾਂ ਇੱਕ ਨਸ਼ਟ ਕਹਿ ਸਕਦੇ ਹਾਂ ਆਪਾਂ ਕਿ ਘਰਾਂ ਨੂੰ ਅੱਗ ਲਗਾਈ ਗਈ ਅਤੇ ਪਰਿਵਾਰਾਂ ਨੂੰ ਜਿਹੜਾ ਕਿ ਅਲੱਗ ਕੀਤਾ ਗਿਆ। ਸੋ ਉਹ ਗੁਰਸਿੱਖ ਪਰਿਵਾਰ ਸਾਡੇ ਨਾਲ ਅੱਜ ਮੌਜੂਦ ਹੈ ਜਿਹੜੇ ਕਿ ਆਪਣੀ ਦਾਸਤਾਂ ਦੇਣ ਵਾਸਤੇ ਇੱਕ ਜਿਹੜਾ ਕਿ ਇੱਕ ਮੀਡੀਆ ਸਾਹਮਣੇ ਆਏ ਨੇ। ਸੋ ਉਹ ਗੁਰਸਿੱਖ ਪਰਿਵਾਰ ਸਾਡੇ ਨਾਲ ਮੌਜੂਦ ਹੈ। ਸੋ ਸਾਰੀ ਗੱਲਬਾਤ ਕਰ ਲੈਂਦੇ ਆ ਕਿ ਜਿਹੜੀਆਂ ਮੌਕੇ ਦੀਆਂ ਸਰਕਾਰਾਂ ਵੱਲੋਂ ਜਿਹੜੇ ਕਿ ਇਸ ਪਰਿਵਾਰ ਨਾਲ ਲਗਾਤਾਰ ਅਤਿਆਚਾਰ ਕੀਤਾ ਗਿਆ ਸੀਗਾ। ਸੋ ਬਾਬਾ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਾਡਾ D five ਤੇ ਚੈਨਲ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਜਿਹੜੇ ਕਿ ਤੁਸੀਂ ਮੌਕੇ ਦੀਆਂ ਸਰਕਾਰਾਂ ਤੋਂ ਦਾ ਦੇਸ਼ ਪ੍ਰਦੇਸ਼ ਦੇ ਵਿੱਚ ਜਿਹੜੀ ਹੈ ਜੋ ਧੱਕਾ ਹੋ ਰਿਹਾ ਉਹਨਾਂ ਦੀ ਆਵਾਜ਼ ਬੁਲੰਦ ਕਰ ਰਹੇ ਹੋ।
ਖਾਲਸਾ ਜੀ, ਕਿਸ ਤਰ੍ਹਾਂ ਦੇਖਦੇ ਜੇ ਜੇਕਰ ਗੱਲ ਕੀਤੀ ਜਾਵੇ ਗੁਰਸਿੱਖ ਪਰਿਵਾਰ ਦੀ, ਮੌਕੇ ਦੀਆਂ ਸਰਕਾਰਾਂ ਵੱਲੋਂ ਕੀ ਕਾਰਨ ਰਿਹਾ ਜਿਹੜਾ ਕਿ ਤੁਹਾਡੇ ਪਰਿਵਾਰ ਤੇ ਜਿਹੜਾ ਇਹ ਲਗਾਤਾਰ ਅਤਿਆਚਾਰ ਕੀਤਾ ਗਿਆ ਸੀਗਾ, ਕੀ ਇਹਦਾ ਕਾਰਨ ਸੀਗਾ?
ਨਾ ਕਾਰਨ ਇਹਦਾ ਕੁਝ ਨਹੀਂ ਜੀ, ਕਿਉਂਕਿ ਇਹ ਨਹੀਂ ਗੱਲ ਕਿ ਆਖੀਏ ਸਾਡੇ ਇਕੱਲਿਆਂ ਦੇ ਨਾਲ ਉਸ ਵਕਤ ਤੇ ਧੱਕਾ ਹੋਇਆ ਹੈ ਜਾਂ ਸਾਡੇ ਉੱਤੇ ਅਤਿਆਚਾਰ ਹੋਇਆ ਹੈ।
ਜਿੰਨੇ ਵੀ ਸੱਚ ਬੋਲਿਆ ਹੈ, ਜਿਹੜਾ ਵੀ ਗੁਰਸਿੱਖੀ ਨਾਲ ਜਿੰਨੇ ਵੀ ਆਪਣਾ ਜੀਵਨ ਬਤੀਤ ਕੀਤਾ, ਜਿਹੜਾ ਅੰਮ੍ਰਿਤਧਾਰੀ ਸਿੱਖ ਸੀ ਉਸ ਵਕਤ ਇੱਥੋਂ ਤੱਕ ਜਿਹੜਾ ਖੱਟੀ ਪੱਗ ਵੀ ਬੰਨ ਲੈਂਦਾ ਸੀ ਉਹਨਾਂ ਕਾਲੇ ਦੌਰਾਂ ਦੇ ਸਮੇਂ ਦੇ ਵਿੱਚ, ਉਸ ਦੇ ਉੱਤੇ ਵੀ ਅਤਿਆਚਾਰ ਤੇ ਉਹਨੂੰ ਫੜ ਕੇ ਮਾਰ ਦਿੱਤਾ ਜਾਂਦਾ ਸੀ।
ਜੀ, ਜੀ। ਬਾਬਾ, ਜੇਕਰ ਖਾਸ ਤੌਰ ਤੇ ਗੱਲ ਕੀਤੀ ਜਾਵੇ, ਤੁਸੀਂ ਸਿੱਖ ਪਰਿਵਾਰਾਂ ਦੀ ਗੱਲ ਕੀਤੀ ਆ ਕਿ ਸਿਰਫ ਇਕੱਲਾ ਸਾਡਾ ਪਰਿਵਾਰ ਨਹੀਂ ਸੀਗਾ, ਹੋਰ ਵੀ ਗੁਰਸਿੱਖ ਪਰਿਵਾਰ ਸੀ ਜਿਹੜੇ ਘਰਾਂ ਦੇ ਘਰ ਜਿਹੜੇ ਉਜਾੜ ਦਿੱਤੇ ਗਏ ਸਰਕਾਰ ਵੱਲੋਂ, ਪਰ ਕੀ ਕਾਰਨ ਸੀਗਾ ਇਹਦਾ ਮੇਨ ਜਿਹੜਾ ਸਰਕਾਰ ਵੱਲੋਂ ਅਤਿਆਚਾਰ ਕੀਤਾ ਜਾਂਦਾ ਸੀਗਾ?
ਇਹ ਵੇਖੋ ਜੀ, ਰੱਬ ਤੋਂ ਜਦੋਂ ਦਾ ਉੱਨੀ ਸੌ ਸੰਤਾਲੀ ਦਾ ਦੇਸ਼ ਆਜ਼ਾਦ ਹੋਇਆ ਹੈ ਤੇ ਉੱਨੀ ਸੌ ਸੰਤਾਲੀ ਦੇ ਵਿੱਚ ਸਾਡੇ ਵੱਡਿਆਂ ਵਡੇਰਿਆਂ ਨਾਲ, ਜਿਵੇਂ ਕਿ ਮਾਸਟਰ ਤਾਰਾ ਸਿੰਘ, ਭਾਈ ਬਲਦੇਵ ਸਿੰਘ ਇਹਨਾਂ ਦੇ ਨਾਲ ਇੱਕ ਵਾਅਦੇ ਕੀਤੇ ਗਏ ਸੀ ਕਿ ਤੁਹਾਨੂੰ ਜਦੋਂ ਵੀ ਤੁਸੀਂ ਸਾਡੇ ਨਾਲ ਰਹੋ, ਸਗੋਂ ਉਹ ਤੇ ਅੰਗਰੇਜ਼ ਸਰਕਾਰ ਨੇ ਕਿਹਾ ਸੀ ਤੁਸੀਂ ਆਪਣਾ ਸਥਾਨ ਲੈ ਲਓ, ਖਾਲਿਸਤਾਨ ਲੈ ਲਓ, ਪਰ ਉਹ ਵਕਤ ਜਵਾਹਰ ਲਾਲ ਨਹਿਰੂ ਤੇ ਗਾਂਧੀ ਨੇ ਇਹ ਗੱਲ ਕਹਿਣਾ ਕੀਤਾ ਕਿ ਸਾਡੇ ਨਾਲ ਹੀ ਰਹਿਣਗੇ ਤਾਂ ਅਸੀਂ ਇਹਨਾਂ ਨੂੰ ਹਰ ਕੋਈ ਚੀਜ਼ ਜਿਹੜੀ ਮੁਹੱਈਆ ਕਰਾਂਗੇ ਜੋ ਵੀ ਇਹਨਾਂ ਨੂੰ ਲੋੜ ਹੋਵੇਗੀ।
ਜੀ, ਜੀ, ਜੀ ਜੀ। ਜੀ, ਜੀ।
ਪਰ ਜਦੋਂ ਦੇਸ਼ ਆਜ਼ਾਦ ਹੋ ਗਿਆ ਤੇ ਇਹਨਾਂ ਨੇ ਫਿਰ ਇਹਨਾਂ ਨੂੰ ਹੀ ਮਾਸਟਰ ਤਾਰਾ ਸਿੰਘ ਦੇ ਉੱਤੇ ਵੀ ਅਤਿਆਚਾਰ, ਭਾਈ ਫੇਰੂਮਾਨ ਨੂੰ, ਇੱਥੋਂ ਤੱਕ ਕਿ ਜਦੋਂ ਆਪਣਾ ਇਹ ਹੱਕ ਮੰਗਣ ਲੱਗ ਗਏ ਦਿੱਲੀ, ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਆਜ਼ਾਦ ਹੁੰਦਾ ਹੈ ਤੇ ਇਹ ਉਣੰਜਾ ਦੇ ਵਿੱਚ ਤੇ ਇਕਵੰਜਾ ਦੇ ਵਿੱਚ ਇਹਨਾਂ ਨੂੰ ਫੜਿਆ ਜਾਂਦਾ ਤੇ ਇਹਨਾਂ ਤੇ ਇੰਨਾ ਅਤਿਆਚਾਰ ਕੀਤਾ ਗਿਆ, ਭਾਈ ਫੇਰੂਮਾਨ ਨੂੰ ਬਰਫਾਂ ਦੇ ਉੱਤੇ ਲਟਾ ਕੇ ਤੇ ਮਾਰ ਦਿੱਤਾ ਜਾਂਦਾ ਹੈ।
ਜੀ।
ਤੇ ਉਸ ਵਕਤ ਤੇ ਉਦੋਂ ਦਾ ਅਤਿਆਚਾਰ ਹੀ ਸਾਡੇ ਉੱਤੇ ਕੀਤਾ ਜਾ ਰਿਹਾ ਹੈ ਆਰੰਭ ਤੋਂ ਹੀ। ਉੱਨੀ ਸੌ ਪਚਵੰਜਾ ਦੇ ਵਿੱਚ ਇੱਥੋਂ ਤੱਕ ਕੋਈ ਸਾਡੀ ਕੋਈ ਦੁਸ਼ਮਣੀ ਨਹੀਂ ਕੋਈ ਲੈਣਾ, ਸਾਡੇ ਦਰਬਾਰ ਸਾਹਿਬ ਦੇ ਉੱਤੇ ਵੀ ਇਹਨਾਂ ਨੇ ਅਟੈਕ ਕੀਤਾ, ਉਦੋਂ ਤਾਂ ਕੋਈ ਅੱਤਵਾਦ ਨਹੀਂ ਸੀ।
ਜੀ।
ਇੱਥੋਂ ਤੱਕ ਕਿ ਇੱਕ ਇੱਕ ਫਿਲਮ ਆਉਂਦੀ ਹੈ, ਉਹਦੇ ਵਿੱਚ ਇੱਕ ਵੀਰ ਜੀ ਪੁੱਛਦਾ ਹੈ ਕਿ ਚੁਰਾਸੀ ਦੇ ਉੱਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਜਿਹੜਾ ਹੈ ਉਹ ਦਰਬਾਰ ਸਾਹਿਬ ਦੇ ਵਿੱਚ ਵੜਿਆ, ਉਹਦਾ ਕਰਕੇ ਅਟੈਕ ਕੀਤਾ ਗਿਆ। ਫਿਰ ਉਹਨੂੰ ਉਹ ਕਹਿੰਦਾ ਹੈ ਕਿ ਇਹ ਜਿਹੜਾ ਅਟੈਕ ਦਾ ਜਿਹੜਾ ਕਾਰਜ ਹੈ ਇਹ ਤੇ ਪਹਿਲਾਂ ਹੀ ਇਹਨਾਂ ਨੇ ਸਿੱਖਿਆ ਆਪਣੇ ਫੌਜੀਆਂ ਨੂੰ ਬੜੀ ਦੂਰ ਦਿੱਤੀ ਗਈ, ਇੱਕ ਮੰਦਿਰ ਬਣਾ ਕੇ, ਦਰਬਾਰ ਸਾਹਿਬ ਬਣਾ ਕੇ ਉਹਨਾਂ ਨੂੰ ਇਹ ਸਿੱਖਿਆ ਦਿੱਤੀ ਕਿ ਇਹਨੂੰ ਕਿਸ ਤਰ੍ਹਾਂ ਤੁਸੀਂ ਇਹਦੇ ਉੱਤੇ ਗੋਲੀ ਚਲਾਉਣੀ ਹੈ ਤੇ ਕਿਸ ਤਰ੍ਹਾਂ ਇਹਨੂੰ ਕਿਤੋਂ ਢਾਉਣਾ ਹੈ। ਇਹ ਪਹਿਲਾਂ ਹੀ ਉਹਨਾਂ ਦੀ ਜਿਹੜੀ ਮਨ ਦੀ ਸੋਚਣ ਸ਼ਕਤੀ ਇਹਨਾਂ ਦੀ ਲੋਕਾਂ ਦੀ ਉਹ ਪਹਿਲਾਂ ਹੀ ਬਣੀ ਹੋਈ ਸੀ। ਇਹਦੇ ਇੱਕ ਉਸ ਵਕਤ ਦੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦਾ ਨਾਂ ਲਾਇਆ ਗਿਆ। ਫਿਰ ਉਹ ਇੱਕ ਸਵਾਲ ਹੋਰ ਕਰਦਾ ਹੈ, ਚਲੋ ਮੰਨ ਲਿਆ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿਹੜੇ ਸੀ ਉਹ ਉਹ ਦਰਬਾਰ ਸਾਹਿਬ ਹੈ ਤੇ ਬਾਕੀ ਅਠੱਤੀ ਗੁਰਦੁਆਰਿਆਂ ਤੇ ਜਿਹੜਾ ਇਹਨਾਂ ਨੇ ਅਤਿਆਚਾਰ ਕੀਤਾ ਜਾਂ ਢਾਏ ਗਏ ਆ ਜਾਂ ਉੱਥੇ ਫੜੇ ਗਏ ਆ ਲੋਕਾਂ ਨੂੰ, ਉਹਨਾਂ ਵਿੱਚ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਨਹੀਂ ਸੀਗਾ।
ਜੀ,
ਇਹ ਆਰੰਭ ਤੋਂ ਸਾਡੇ ਨਾਲ ਸਰਕਾਰਾਂ ਧੱਕਾ ਕਰਦੀਆਂ ਏ। ਤੇ ਉਦੋਂ ਜਦੋਂ ਉੱਨੀ ਸੌ ਬਾਨਵੇਂ ਦਾ ਰਾਜ ਆਉਂਦਾ, ਜਦੋਂ ਆ ਵਕਤ ਤੇ ਬੇਅੰਤ ਸਿੰਘ ਦਾ ਰਾਜ ਆਉਂਦਾ ਹੈ, ਕਾਂਗਰਸ ਸਰਕਾਰ ਆਉਂਦੀ ਹੈ, ਉਹਨਾਂ ਨੇ ਇੰਨਾ ਜ਼ਿਆਦਾ ਅਤਿਆਚਾਰ ਕੀਤਾ ਕਿ ਨਜਾਇਜ਼ ਲੋਕਾਂ ਨੂੰ ਫੜ ਕੇ ਇੰਨੇ ਜ਼ਿਆਦਾ ਮਾਰੇ ਗਏ ਕਿ ਹੱਦੋਂ ਵੱਧ। ਸਾਡੇ ਨਾਲ ਵੀ ਇੰਨਾ ਉਦੋਂ ਨੱਬੇ ਦੇ ਵਿੱਚ ਧੱਕਾ ਕੀਤਾ ਗਿਆ ਤੇ ਬਾਨਵੇਂ ਦੇ ਵਿੱਚ ਸਰਕਾਰ ਉਹਦੀ ਇੰਨਾ ਧੱਕਾ ਕੀਤਾ ਗਿਆ ਕਿ ਸਾਡੇ ਘਰ ਨੂੰ ਕੋਈ ਗੱਲ ਨਹੀਂ ਸੀ। ਜਿਸ ਤਰ੍ਹਾਂ ਭਾਜੀ ਕੁਲਵਿੰਦਰ ਸਿੰਘ ਮੇਰੇ ਨਾਲ ਹੈ, ਜਿਹਦੇ ਉੱਤੇ ਸਭ ਤੋਂ ਜ਼ਿਆਦਾ ਅਤਿਆਚਾਰ ਕੀਤਾ, ਉਹਨੂੰ ਤੁਸੀਂ ਦੇਖ ਸਕਦੇ ਹੋ।
ਜੀ,
ਤੇ ਉਸ ਵਕਤ ਤੇ ਇਹਨਾਂ ਨੂੰ ਵੀ ਫੜਿਆ ਗਿਆ। ਸਾਨੂੰ ਬਾਨਵੇਂ ਦੇ ਵਿੱਚ ਜੋ ਇੰਨਾ ਅਤਿਆਚਾਰ ਕੀਤਾ ਗਿਆ, ਇਹਨਾਂ ਦਾ ਦੋਸਤ ਸੀਗਾ ਭਾਜੀ ਕੁਲਵਿੰਦਰ ਸਿੰਘ ਦਾ, ਦਲਬੀਰ ਸਿੰਘ, ਇੱਕ ਭਾਈ ਨਿਰਮਲ ਸਿੰਘ ਜੀ ਹੋਠੀਆਂ ਦੇ, ਉਹਨਾਂ ਨੂੰ ਮੌਕੇ ਦੀ ਸਰਕਾਰ ਨੇ ਫੜ ਕੇ ਤੇ ਮੌਕੇ ਤੇ ਹੀ ਸ਼ਹੀਦ ਕਰ ਦਿੱਤਾ। ਕੋਈ ਉਹਨਾਂ ਦਾ ਕਸੂਰ ਨਹੀਂ ਸੀ। ਉਹ ਬਾਬਿਆਂ ਦੇ ਨਾਲ ਭਾਈ ਦਲਬੀਰ ਸਿੰਘ ਜੀ ਸੇਵਾ ਤੇ ਗਿਆ ਸੀ, ਨੌਸ਼ਹਿਰੇ ਪੰਨੂਆਂ ਨੂੰ ਉਤਾਰਿਆ ਗਿਆ ਤੇ ਮੌਕੇ ਤੇ ਜਿਹੜਾ ਉਹ ਐਸਐਚਓ ਸੀ, ਉਹਨਾਂ ਦਾ ਨਾਂ ਹੈਗਾ ਸੀ ਸੁਰਿੰਦਰਪਾਲ, ਉਹਨੇ ਮੌਕੇ ਤੇ ਫੜ ਕੇ ਤੇ ਉਹਨਾਂ ਨੂੰ ਵੀ ਜਿਹੜਾ ਵਾ ਉਹ ਮਤਲਬ ਕਿ ਸ਼ਹੀਦ ਕਰਤਾ ਨਜਾਇਜ਼। ਉੱਤੋਂ ਇਹ ਸੇਵਾ ਕਰਨ ਵਾਸਤੇ ਗਏ ਸੀ ਦਲਬੀਰ ਸਿੰਘ ਤੇ ਉਹਨਾਂ ਨੂੰ ਚੁੱਕ ਕੇ ਤੇ ਮਾਰ ਦਿੱਤਾ।
ਜੀ।
ਇੰਨਾ ਅਤਿਆਚਾਰ ਕੀਤਾ ਗਿਆ। ਤੇ ਜਦੋਂ ਸਾਨੂੰ ਪਤਾ ਲੱਗਾ ਕਿ ਉਹ ਤਿੰਨਾਂ ਨੂੰ ਦੋਵਾਂ ਨੂੰ ਮਾਰ ਦਿੱਤਾ ਗਿਆ ਹੈ, ਤੇ ਰਾਤ ਨੂੰ ਸਾਡੇ ਵੀ ਪੁਲਿਸ ਪਈ ਦੋ ਵਕਤ, ਤੇ ਅਸੀਂ ਅਗਲੇ ਦਿਨ ਆਪਣੇ ਕਣਕ ਉਦੋਂ ਤਾਂ ਰਾਤ ਚੱਲ ਗਏ, ਅਗਲੇ ਦਿਨ ਅਸੀਂ ਆਪਣੀ ਜੋ ਕਣਕ ਵੱਢਣ ਆਏ ਤਾਂ ਉਦੋਂ ਪੁਲਿਸ ਫੇਰ ਆਉਂਦੀ ਆ, ਉਹ ਸਾਡੀ ਹਾਲੇ ਮਸ਼ੀਨ ਹੀ ਰੋਕ ਦਿੱਤੀ ਜਾਂਦੀ ਆ ਤੇ ਨਾਲ ਹੀ ਇੰਨੀ ਪੁਲਿਸ ਆਉਂਦੀ ਆ ਤੇ ਸਾਡੀ ਕਣਕ ਵੀ ਸਾਰੀ ਉਹ ਤੇ ਪੁਲਿਸ ਲੈ ਗਈ। ਤੇ ਸਾਡੇ ਘਰ ਨੂੰ ਜਿਹੜਾ ਤੁਸੀਂ ਆ ਵੇਖ ਸਕਦੇ ਹੋ, ਉਹ ਵਕਤ ਤੇ ਜਿਹੜੀ ਆ ਘਰ ਲਾ ਅੱਗ ਲਾ ਕੇ ਤੇ ਸਾਰਾ ਘਰ ਸਾਡਾ ਸਾੜ ਦਿੱਤਾ। ਇਹ Khadur Sahib ਚੋਂ ਇੱਕੋ ਹੀ ਘਰ ਹੈ ਸਾਰੇ ਤੁਸੀਂ ਇਲਾਕੇ ਦੇ ਵਿੱਚੋਂ, ਸਾਡੇ ਘਰ ਨੂੰ ਹੀ ਅੱਗ ਲਾਈ ਗਈ ਆ ਤੇ ਸਾੜਿਆ ਗਿਆ।
ਜੀ। ਜੀ।
ਤੇ ਇੰਨਾ ਅਤਿਆਚਾਰ ਜਿਹੜਾ ਸਾਡੇ ਉੱਤੇ ਕੀਤਾ ਗਿਆ, ਇੱਥੋਂ ਤੱਕ ਇੰਨਾ ਅਤਿਆਚਾਰ ਕੀਤਾ ਗਿਆ ਕਿ ਸਾਨੂੰ ਮਜਬੂਰਨ ਜਿਹੜਾ ਉਹ ਘਰ ਛੱਡਣਾ ਪਿਆ ਬਾਨਵੇਂ ਦੇ ਵਿੱਚ।
ਜੀ।
ਬਾਨਵੇਂ ਜਦੋਂ ਮਜਬੂਰਨ ਸਾਨੂੰ ਘਰ ਛੱਡਣਾ ਪਿਆ ਤੇ ਸਾਡੇ ਰਿਸ਼ਤੇਦਾਰ ਭੂਆ ਦਾ ਕੋਈ ਕਸੂਰ ਥੋੜਾ ਹੈ।
ਜੀ।
ਚਲੋ ਮੰਨ ਲਿਆ ਕਿ ਸਾਡਾ ਇਹਨਾਂ ਨੇ ਕਸੂਰ ਕੱਢਤਾ, ਸਾਡੀਆਂ ਭੂਆ ਦਾ ਤੇ ਪੰਜਾਂ ਦਾ ਕਸੂਰ ਨਹੀਂ ਸੀ।
ਜੀ।
ਉਹਨਾਂ ਨੂੰ ਵੀ ਪੰਜਾਂ ਭੂਆ ਨੂੰ ਇੱਕ ਇੱਕ ਸਾਲ ਪੂਰਾ ਥਾਣਿਆਂ ਦੇ ਵਿੱਚ ਰੱਖਿਆ ਗਿਆ।
ਜੀ।
ਉਹਨਾਂ ਦੇ ਉੱਤੇ ਇੰਨਾ ਅਤਿਆਚਾਰ ਕੀਤਾ ਕਿ ਰੋਜ਼ ਇੰਟਰੋਗੇਸ਼ਨ ਲੇਡੀ ਪੁਲਿਸ ਨੇ ਸਾਡੀਆਂ ਭੂਆ ਦੀ ਕਰਨੀਆਂ, ਰੋਜ਼ ਇੰਟਰੋਗੇਸ਼ਨ ਸਾਡੇ ਫੁੱਫੜਾਂ ਦੀ ਕਰਨੀ ਕਿ ਤੁਸੀਂ ਉਹਨਾਂ ਨੂੰ ਫੜਾਓ, ਉਹ ਕਿੱਥੇ ਹੈ।
ਜੀ।
ਸਾਨੂੰ ਐਵੇਂ ਨਜਾਇਜ਼ ਤੁਸੀਂ ਦੇਖਿਆ ਏ ਕਿ ਇਹਨੂੰ ਕੁਲਵਿੰਦਰ ਸਿੰਘ ਨੂੰ ਇਸ ਸ਼੍ਰੇਣੀ ਦਾ ਅੱਤਵਾਦੀ ਗਰਦਾਨ ਕਰ ਦਿੱਤਾ ਗਿਆ ਕਿ ਉਹ ਇਸ ਸ਼੍ਰੇਣੀ ਦਾ ਅੱਤਵਾਦੀ ਹੈ ਤੇ ਉਹ ਸਾਡੇ ਉੱਤੇ ਇੰਨਾ ਜ਼ਿਆਦਾ ਕਿ ਇਹ ਅੱਤਵਾਦੀ ਹੈ ਤੇ ਇਹਨਾਂ ਨੂੰ ਤੁਸੀਂ ਸਾਨੂੰ ਫੜਾਓ।
ਹੂੰ।
ਪਰ ਉਸ ਵਕਤ ਇਹ ਵਿਚਾਰਿਆਂ ਨੂੰ ਅਸੀਂ ਤੇ ਕਿਉਂਕਿ ਕਿਸੇ ਦੇ ਨਾਲ ਮਿਲਾਪ ਹੀ ਨਾ ਕਰਿਆ, ਅਸੀਂ ਤੇ ਘਰ ਸੁੱਟ ਕੇ ਜਿਹੜੇ ਅਸੀਂ ਉਹ ਆਪਣੇ ਕਾਰੋਬਾਰ ਦੇ ਵਿੱਚ ਉੱਥੇ ਬਾਹਰ ਚਲੇ ਗਏ।
ਜੀ।
ਤੇ ਪਰ ਇਹਨਾਂ ਦੇ ਸਾਡੇ ਜਿਹੜਾ ਅਤਿਆਚਾਰ ਹੱਦੋਂ ਵੱਧ, ਸਾਡੀ ਮਾਸੀ ਮਾਸੜ ਇੱਥੇ ਰਹਿੰਦਾ ਕੰਗੀ, ਉਹਦੇ ਉੱਤੇ ਬੜਾ ਅਤਿਆਚਾਰ ਕੀਤਾ ਗਿਆ।
ਜੀ।
ਇਸ ਤਰ੍ਹਾਂ ਕਿ ਨਜਾਇਜ਼ ਜਿਹੜਾ ਉਸ ਵਕਤ ਇਹ ਕਾਲੇ ਦੌਰ ਦੇ ਵਿੱਚ ਹਰ ਇੱਕ ਤੇ ਬੜਾ ਅਤਿਆਚਾਰ ਕੀਤਾ ਗਿਆ ਸੀ।
ਜੀ।
ਤੇ ਆਮ ਵੇਖਿਓ, ਆਮ ਤੁਸੀਂ ਘਰਾਂ ਦੇ ਵਿੱਚ ਵਿਚਾਰੇ ਜਿਨ੍ਹਾਂ ਨੇ ਇੱਕ ਉਹ ਤੇ ਖੱਟੀ ਪੱਗ ਬੰਨ੍ਹ ਲੈਂਦੇ, ਉਹਨੂੰ ਵੀ ਮਾਰ ਦਿੱਤਾ ਗਿਆ। ਬਹੁਤ ਨੌ Khadur Sahib ਦੇ ਕਮ ਸੇ ਕਮ ਨਹੀਂ ਦਸ ਨੌਜਵਾਨ ਜਿਹੜੇ ਆ ਉਹ ਉਸ ਕਾਲੇ ਦੌਰ ਦੇ ਵਿੱਚ ਇੱਕ ਖੱਟੀ ਪੱਗਾ ਪੱਗ ਬੰਨਣ ਦੇ ਨੂੰ ਸ਼ਹੀਦ ਕਰ ਦਿੱਤੇ ਗਏ। ਇੰਨਾ ਅਤਿਆਚਾਰ ਕੀਤਾ ਜਾ ਰਿਹਾ ਸੀ।
ਸਾਧ ਸੰਗਤ ਜੀ, ਤੁਹਾਨੂੰ ਦੱਸ ਦਈਏ ਕਿ ਇਸ ਗੁਰਸਿੱਖ ਪਰਿਵਾਰ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਸਾਨੂੰ ਜਿਹੜਾ ਕਿ ਦੋ ਹਜ਼ਾਰ ਬਾਨਵੇਂ ਦੇ ਵਿੱਚ ਜਿਹੜਾ ਕਿ ਇਹ ਪਰਿਵਾਰ ਨੂੰ ਪੂਰੇ ਜਿਹੜਾ ਕਿ ਸਰਕਾਰ ਵੱਲੋਂ ਇੱਕ ਘਰ ਨੂੰ ਪੂਰੇ ਨੂੰ ਖਿਲਾਰ ਦਿੱਤਾ ਗਿਆ, ਘਰ ਨੂੰ ਅੱਗ ਲਗਾ ਦਿੱਤੀ ਗਈ ਰਹੀ ਕਿ ਜਿਹੜਾ ਕਿ ਇਹਨਾਂ ਨੂੰ ਕਿਹਾ ਗਿਆ ਕਿ ਜਿਹੜਾ ਤੁਹਾਡਾ ਬ੍ਰਦਰ ਹੈ ਉਹ ਅੱਤਵਾਦ ਦਾ ਜਿਹੜਾ ਕਿ ਮੁਖੀ ਹੈ। ਸੋ ਉਹਨਾਂ ਨੇ ਵੀ ਗੱਲਬਾਤ ਕਰ ਲੈਂਦੇ ਆ। ਹਾਂਜੀ ਖਾਲਸਾ ਜੀ, ਜੇਕਰ ਖਾਸ ਤੌਰ ਤੇ ਗੱਲ ਕੀਤੀ ਜਾਵੇ, ਇਹ ਗੱਲ ਸਿੱਖਾਂ ਨਾਲ ਕਿਉਂ ਇਹ ਘਟਨਾ ਵਾਪਰਦੀਆਂ ਨੇ?
ਇਹ ਆਰੰਭ ਤੋਂ ਹੀ ਸਾਡੇ ਨਾਲ, ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਾ ਹਾਂ ਕਿ ਆਰੰਭ ਤੋਂ ਹੀ ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੈ, ਉਦੋਂ ਦਾ ਹੀ ਸਾਡੀ ਕੌਮ ਦੇ ਉੱਤੇ ਅਤਿਆਚਾਰ ਕੀਤਾ ਰਿਹਾ। ਜੇਕਰ ਇਹ ਸੱਚ ਮੰਗਦੇ ਆ ਕਿ ਜੇਕਰ ਤੁਸੀਂ, ਅਸੀਂ ਤਾਂ ਇਹ ਚਾਹੁੰਦੇ ਹੀ ਨਹੀਂ, ਅਸੀਂ ਆਨੇ ਨਾ ਸਾਡੇ ਨਾਲ ਵੱਖ ਕੀਤਾ ਜਾਵੇ। ਸਾਡੇ ਨਾਲ ਨਜਾਇਜ਼ ਹੀ ਇੰਨੀ ਕੀਤੀ ਜਾ ਰਹੀ ਹੈ ਕਿ ਅਸੀਂ ਕਹਿੰਦੇ ਆ ਕਿ ਫਿਰ ਸਾਨੂੰ ਤੁਸੀਂ ਵੱਖ ਕਰ ਦਿਓ, ਜੇ ਸਾਡੇ ਨਾਲ ਤਾਂ ਸਾਡੇ ਤੋਂ ਤੁਸੀਂ ਦੁਖੀ ਹੋ ਤੇ ਸਾਨੂੰ ਇੱਕ ਵੱਖ ਕਰ ਦਿਓ ਤੇ ਅਸੀਂ ਆਪਣਾ ਆਪਣਾ ਘਰ ਸੰਭਾਲਾਂਗੇ, ਤੁਸੀਂ ਆਪਣਾ ਸੰਭਾਲ ਲਿਓ।
ਜੀ। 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 ਜੀ।
ਉਸ ਵਕਤ ਇੰਨਾ ਅਤਿਆਚਾਰ ਕੀਤਾ ਗਿਆ ਇੰਨਾ ਕਿ ਸਾਡੀ ਮਾਤਾ ਜਿਹੜੀ ਸੀ, ਜਿਹਨੇ ਸਾਡੇ ਮਤਲਬ ਵੱਡੇ ਭਾਜੀ ਕੁਲਵਿੰਦਰ ਸਿੰਘ ਪੰਦਰਾਂ ਸਾਲੀ ਸਾਡੇ ਮਾਂ ਪਿਓ ਦੇ ਘਰ ਜਨਮ ਲਿਆ ਸੀ, ਪੰਦਰਾਂ ਸਾਲੀ ਜਨਮ ਹੋਇਆ ਸੀ ਉਹਨਾਂ ਨੂੰ।
ਜੀ।
ਜਦੋਂ ਇਹ ਕਾਲਾ ਦੌਰ ਪਿਆ ਤਾਂ ਉਹਨਾਂ ਦੀ ਵਿਚਾਰਿਆਂ ਦੇ ਹਾਲਾਤ ਇਹੋ ਜਿਹੀ ਬਣੀ ਕਿ ਉਹ ਰਾਜਸਥਾਨ ਆਪਣੇ ਭਰਾਵਾਂ ਦੇ ਕੋਲ ਚਲ ਗਈ ਤੇ ਉੱਥੇ ਜਾ ਕੇ ਇੰਨਾ ਜ਼ਿਆਦਾ ਉਹਦੇ ਮਨ ਦੇ ਵਿੱਚ ਦੁੱਖ ਹੋਇਆ ਤੇ ਉਹ ਮਤਲਬ ਕਾਲ ਚਲਾਣਾ ਹੀ ਕਰ ਗਈ।
ਜੀ। ਓਹੋ।
ਸਾਨੂੰ ਛੇ ਮਹੀਨਿਆਂ ਬਾਅਦ ਪਤਾ ਲੱਗਾ ਕਿ ਸਾਡੀ ਮਾਤਾ ਚੜਾਈ ਕਰ ਗਈ। ਇਹ ਹਾਲਾਤ ਬਣੀ ਹੋਈ। ਮੈਂ ਆਪਣੇ ਭੈਣ ਭਰਾਵਾਂ ਨੂੰ ਅੱਠਾਂ ਸਾਲਾਂ ਬਾਅਦ ਮਿਲਦਾ, ਜਿਹੜੇ ਕਿ ਮੈਂ ਛੋਟੇ ਛੋਟੇ ਛੱਡ ਕੇ ਗਿਆ ਹਾਂ, ਤੇ ਜਦੋਂ ਮੈਂ ਵੇਖੇ ਤਾਂ ਮੈਂ ਪਛਾਣੇ ਨਹੀਂ, ਤੇ ਉਹ ਮੈਨੂੰ ਆਪ ਉਹਨਾਂ ਨੇ ਦੱਸਿਆ ਕਿ ਭਾਜੀ ਜੱਸੇ ਮੈਂ ਤੇਰੀ ਭੈਣ ਆ।
ਜੀ। ਜੀ।
ਮੈਨੂੰ ਰਾਹ ਦੇ ਵਿੱਚ ਮਿਲਦੇ ਆ ਤੇ ਮੈਨੂੰ ਦੱਸਦੀ ਆ ਕਿ ਮੈਂ ਤੇਰੀ ਭੈਣ ਆ, ਫਿਰ ਮੈਨੂੰ ਪਤਾ ਲੱਗਦਾ ਕਿ ਮੇਰੀ ਭੈਣ ਆ।
ਜੀ।
ਮੇਰਾ ਭਰਾ ਨਾ ਇੱਥੇ ਤੁਸੀਂ ਆ ਕਿਤੇ ਸਾਡੇ ਸਰਪੰਚ ਆਤਮਾ ਸਿੰਘ ਹੈ, ਕਸੇਲੀਏ ਕਸੇਲੀ ਉਹਨਾਂ ਨੂੰ ਆਂਦੇ ਆ, ਉਹਨਾਂ ਨੇ ਛੋਟਾ ਭਰਾ ਮੇਰਾ ਰਘਬੀਰ ਸਿੰਘ, ਉਹਨਾਂ ਨੇ ਛਡਾਇਆ ਉਹਨਾਂ ਦੇ ਘਰ ਆ, ਤੇ ਉਹ ਮੇਰੇ ਸਾਹਮਣੇ ਬਿਲਕੁਲ ਬੈਠਾ ਤੇ ਮੈਨੂੰ ਉਹਦੀ ਕੋਈ ਪਛਾਣ ਨਹੀਂ।
ਜੀ। ਜੀ।
ਤੇ ਉਹ ਸਗੋਂ ਮੈਨੂੰ ਟੀਚਰ ਕਰਕੇ ਕਹਿੰਦਾ ਤੁਹਾਡਾ ਭਰਾ ਇੱਕ ਰਘਬੀਰ ਸਿੰਘ ਵੀ ਹੈਗਾ। ਕਹਿੰਦਾ ਮੈਂ ਕਿਹਾ ਉਹ ਇੱਥੇ ਚੌਂਕੀ ਫੜਿਆ ਹੋਇਆ ਤੇ ਮੈਂ ਉਹਨੂੰ ਮਿਲਣ ਵਾਸਤੇ ਹੀ ਆਇਆ।
ਜੀ।
ਤੇ ਉੱਠ ਕੇ ਮੈਨੂੰ ਕੁੱਟ ਕੇ ਉਹਨੇ ਜੱਫੀ ਪਾ ਲਈ, ਕਹਿੰਦਾ ਮੈਂ ਹੀ ਆ।
ਠੀਕ ਹੈ।
ਇੰਨੀ ਹਾਲਾਤ ਕਿ ਇੱਥੋਂ ਤੱਕ ਕਿ ਸਾਡਾ ਮਤਲਬ ਕਿ ਸਾਡਾ ਆਪਸ ਵਿੱਚ ਵੀ ਸਾਨੂੰ ਪਤਾ ਨਹੀਂ ਕਿ ਇਹ ਮੇਰਾ ਭਰਾ ਵਾ ਤਾਂ ਮੇਰੀ ਭੈਣ। ਇਹੋ ਜਿਹੀ ਹਾਲਾਤ।
ਜੇਕਰ ਗੱਲ ਕੀਤੀ ਜਾਵੇ ਖਾਸ ਤੌਰ ਤੇ ਪ੍ਰਸ਼ਾਸਨ ਦੀ, ਤੇ ਤੁਹਾਡੇ ਵੱਲੋਂ ਇਹ ਵੀ ਗੱਲ ਆਖੀ ਗਈ ਕਿ ਤੁਹਾਨੂੰ ਜਿਹੜਾ ਕਿ ਅਰੈਸਟ ਵੀ ਕੀਤਾ ਗਿਆ ਸੀ ਇਸ ਸੰਬੰਧੀ।
ਹੂੰ। ਮੇਰਾ ਜਿਹੜੀ ਆ ਉਹ ਰੈਸਟ ਜਿਹੜੀ ਆ ਉਹ ਘੱਟ ਹੋਈ, ਕਿਉਂਕਿ ਇੱਕ ਦੋ ਵਾਰੀ ਮੈਂ ਫੜਿਆ ਗਿਆ ਵਾਂ ਤੇ ਉਸੇ ਵੇਲੇ ਮੈਨੂੰ ਛਡਾ ਕੇ ਜਿਹੜੀ ਆ ਉਹ ਅਤੇ ਜਿਹੜੀ ਪਿੰਡ ਦੀ ਪੰਚਾਇਤ ਲੈ ਆਉਂਦੀ ਰਹੀ, ਪਰ ਅਤਿਆਚਾਰ ਬੜਾ ਕੀਤਾ ਗਿਆ।
ਜੀ।
ਅਲਫ ਨੰਗੇ ਕਰਕੇ ਸਾਨੂੰ ਤੇ ਜਿਹੜਾ ਵਾ ਉਹ ਸਾਡੇ ਉੱਤੇ ਅਲਫ ਨੰਗੇ ਕਰਕੇ ਸਾਨੂੰ ਗੱਲ ਕਾਹਦੀ ਕਿ ਚੱਡੇ ਪਾੜੇ ਗਏ। ਹਾਲਾਤ ਇਹੋ ਜਿਹੀ ਬਣਾ ਦਿੱਤੀ ਗਈ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇਹ ਭਾਜੀ ਕੁਲਵਿੰਦਰ ਸਿੰਘ ਜਿਹੜੇ ਵੱਡੇ ਭਰਾ, ਇਹ ਤੇ ਸਭ ਬਹੁਤ ਜ਼ਿਆਦਾ ਅਤਿਆਚਾਰ ਕੀਤਾ ਗਿਆ।
ਜੀ। ਸੋ ਉਹਨਾਂ ਦੇ ਬ੍ਰਦਰ ਸਾਹਿਬ ਵੀ ਮੌਜੂਦ ਹੈ, ਸੋ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕੀ ਕਹਿਣਾ ਚਾਹੋਗੇ, ਅੱਤਵਾਦ ਦਾ ਜਿਹੜਾ ਸਤਾਪ ਤੁਸੀਂ ਹਟਾਇਆ ਏ? ਬ੍ਰਦਰ ਤੁਹਾਡੇ ਬ੍ਰਦਰ ਵੱਲੋਂ ਇਹ ਵੀ ਗੱਲ ਆਖੀ ਗਈ ਆ ਕਿ ਤੁਹਾਨੂੰ ਜਿਹੜਾ ਕਿ ਪੁਲਿਸ ਵੱਲੋਂ ਵੱਡੇ ਪੱਧਰ ਤੇ ਜਿਹੜਾ ਟੌਰਚਰ ਕੀਤਾ ਗਿਆ ਸੀਗਾ, ਤੁਹਾਨੂੰ ਅੱਤਵਾਦੀ ਠਹਿਰਾ ਦਿੱਤਾ ਗਿਆ ਸੀਗਾ। ਕੀ ਇਹ ਗੱਲ ਕਿਸ ਤਰ੍ਹਾਂ ਸੱਚਮੁੱਚ ਸੀਗੀ?
ਹਾਂਜੀ, ਬਿਲਕੁਲ ਸੱਚ ਹੈ ਜੀ। ਮੈਂ ਤਾਂ ਦਰਅਸਲ ਪੜ੍ਹਦਾ ਸੀ। ਸਭ ਤੋਂ ਪਹਿਲਾਂ ਇਹ ਸੰਨ ਅਠਾਸੀ ਦੀ ਗੱਲ ਆ।
ਹਾਂਜੀ।
ਮੈਂ ਆਪਣੀ ਮਾਤਾ ਮੇਰੀ ਬਿਮਾਰ ਸੀ ਤੇ ਮੈਂ ਉਹਨਾਂ ਨੂੰ ਦਵਾਈ ਦਿਵਾਉਣ ਵਾਸਤੇ ਖਡੂਰ ਸਾਹਿਬੋਂ ਲ- ਗਿਆ ਆਪਣੇ ਟਰੈਕਟਰ ਤੇ ਚੜਾ ਕੇ ਤੇ ਦਵਾਈ ਦਵਾ ਕੇ ਤੇ ਮੈਂ ਉਹਨੂੰ ਟਰੈਕਟਰ ਚੜਾਇਆ ਤੇ ਮੈਂ ਆਪ ਮੋਟਰ 'ਚ ਇੱਕ ਬਹਾਨੀ ਦਿੱਤੀ ਸੀ, ਉਹਦਾ ਪਤਾ ਲੈਣ ਵਾਸਤੇ ਚੱਲ ਜਾਣਾ ਤੇ ਮੈਨੂੰ ਉੱਥੇ ਸੀ ਆਰ ਪੀ ਦੀਆਂ ਦੋ ਗੱਡੀਆਂ ਆਉਂਦੀਆਂ ਤੇ ਮੈਨੂੰ ਫੜ ਕੇ ਰਈਏ ਲੈ ਜਾਂਦੇ ਆ।
ਜੋਧ ਜੀ। ਜੀ।
ਲੈ ਰਈਏ ਲੈ ਜਾਂਦੇ, ਉੱਥੇ ਜਾ ਕੇ ਮੈਨੂੰ ਇੰਨਾ ਮਾਰਦੇ ਆ, ਇੰਨਾ ਮਾਰਦੇ, ਕੱਪੜੇ ਸਾਰੇ ਉਤਾਰ ਕੇ ਵੀ ਬਹੁਤ ਹੀ ਜ਼ਿਆਦਾ। ਪਰ ਪਿੰਡ ਦਾ ਜਿਹੜਾ ਬਾਜ਼ਾਰ ਵਾਲਿਆਂ ਨੇ ਉਹਨਾਂ ਦੀਆਂ ਗੱਡੀਆਂ ਦੇ ਨੰਬਰ ਨੋਟ ਕਰਤੇ। ਪਹਿਲਾਂ ਤੇ ਖਵਾਸਪੁਰੇ ਗਏ, ਉੱਥੇ ਇੱਕ ਸਰਦਾਰ ਸੀਆਰਪੀ ਵਾਲਿਆਂ ਨੇ ਦੱਸਿਆ ਵੀ ਇਹ ਜਿਹੜੇ ਨੰਬਰ ਆ ਇਹ ਰਈਏ ਦੇ ਆ।
ਜੀ। ਜੀ।
ਫਿਰ ਰਈਏ ਕੈਂਪ ਦੇ ਵਿੱਚ ਗਏ, ਉੱਥੇ ਜ਼ੋਰ ਚਲੋ ਪੈ ਗਿਆ ਤੇ ਉੱਥੋਂ ਸਾਰੀ ਪੰਚਾਇਤ ਗਈ ਤੇ ਉੱਥੋਂ ਮੈਨੂੰ ਫਿਰ ਇਹਨਾਂ ਨੇ ਰਾਤ ਛਡਾ ਕੇ ਲਿਆਂਦਾ।
ਜੀ।
ਸਭ ਤੋਂ ਪਹਿਲਾਂ ਤੋਂ ਬਿਨਾਂ ਕਾਰਨ ਤੋਂ ਹੀ ਮੈਨੂੰ ਇਹਨਾਂ ਨੇ, ਉਹ ਪੁਲਿਸ ਨੇ, ਸੀਆਰਪੀ ਨੇ ਟਾਰਚਰ ਕੀਤਾ ਜੀ।
ਜੀ।
ਉਸ ਤੋਂ ਬਾਅਦ ਫਿਰ ਮੈਂ ਬੀਏ ਕੀਤੀ Khadur Sahib ਕਾਲਜ ਤੋਂ ਔਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਐਮਏ ਕੀਤੀ ਆ। ਮੈਂ ਉੱਥੇ ਐਮਏ ਪਟਿਆਲੇ ਕਰਨ ਡਿਆ ਸਾਂ, ਪਾਰਟ ਵਨ ਮੈਂ ਕਰ ਲਿਆ ਸੀ, ਪਾਰਟ ਟੂ ਕਰ ਰਿਹਾ ਸੀ। ਇੱਥੇ ਮੈਂ ਘਰ ਸ਼ਨੀਵਾਰ ਆਉਣਾ ਹਾਂ ਤੇ Khadur Sahib ਤੇ ਐਤਵਾਰ ਰਹਿਣਾ ਤੇ ਸੋਮਵਾਰ ਫਿਰ ਜਾ ਕੇ ਉੱਥੇ ਕਲਾਸ ਲਾ ਲੈਣਾ ਪਟਿਆਲੇ।
ਜੀ।
ਤੇ ਇੱਥੇ ਮੈਂ ਆਇਆ ਹਾਂ ਤੇ ਇੱਥੇ ਆਉਂਦਿਆਂ ਸਾਰ ਮੈਨੂੰ ਰਾਤ ਨੂੰ ਪੁਲਿਸ ਨੇ ਚੁੱਕ ਲਿਆ। ਚੁੱਕ ਕੇ ਤੇ ਹਥਿਆਰ ਬਹੁਤ ਪਾ ਦਿੱਤੇ, ਪਿਸਤੌਲ ਮੁਗਜਰੇ ਪਾ ਦਿੱਤਾ, ਨਾਲ ਰੌਂਦ ਰੂੰਦ ਕਈ ਕੋ ਪਾ ਕੇ ਤੇ ਮੈਨੂੰ ਜੇਲੇ ਘਲਾ ਦਿੱਤਾ।
ਜੀ।
ਫਿਰ ਮੈਂ ਕਾਫੀ ਟਾਈਮ ਜੇਲ੍ਹ ਦੇ ਵਿੱਚ ਹੀ ਰਿਹਾ ਜੀ।
ਜੀ। ਖਾਲਸਾ ਜੀ, ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਟੌਰਚਰ, ਤੁਸੀਂ ਕਿਹਾ ਕਿ ਤੁਹਾਨੂੰ ਟੌਰਚਰ ਕੀਤਾ ਗਿਆ ਵਾ, ਕਿਸ ਮੁਲਾਜ਼ਮ ਵੱਲੋਂ ਜਿਹੜਾ ਤੁਹਾਨੂੰ ਟੌਰਚਰ ਮੌਕੇ ਸਰਕਾਰ ਨੇ ਮੁਲਾਜ਼ਮ ਸੀਗਾ, ਕਿਹੜੀ ਚੌਂਕੀ, ਕਿਹੜਾ ਥਾਣਾ ਸੀਗਾ ਜਿਨ੍ਹਾਂ ਵੱਲੋਂ ਟੌਰਚਰ ਕੀਤਾ ਗਿਆ ਸੀਗਾ?
ਮੈਨੂੰ ਜ਼ਿਆਦਾ ਟਾਰਚਰ ਵੈਰੋਵਾਲ ਥਾਣੇ ਦੇ ਵਿੱਚ ਕੀਤਾ ਗਿਆ। ਇੱਕ ਤੇਗ ਬਹਾਦਰ ਹੀ ਏਐਸਆਈ ਉਦੋਂ, ਫਿਰ ਬਾਅਦ ਇੰਸਪੈਕਟਰ ਬਣ ਜਾਂਦਾ ਉਹ ਬੰਦੇ ਮਾਰ ਮਾਰ ਕੇ।
ਜੀ।
ਇੱਕ ਸੁਰਿੰਦਰਪਾਲ ਸੀ ਔਰ ਵਾਲੀਆ ਥਾਣੇਦਾਰ ਸੀ ਸੱਜੇ ਇੱਕ ਉਹ ਸੀ ਤੇ ਇੱਕ ਐਸਐਸਪੀ ਸੰਧੂ ਸੀ ਉਦੋਂ ਉਹ ਟਾਈਮ।
ਜੀ। ਜੀ।
ਉਹਨਾਂ ਨੇ ਆਣ ਕੇ ਮੈਨੂੰ ਵੈਰੋਵਾਲ ਟਾਰਚਰ ਕਰਦੇ ਰਹੇ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਜੀ। ਖਾਲਸਾ ਜੀ, ਅੱਜ ਮੀਡੀਆ ਸਾਹਮਣੇ ਆਉਣ ਦਾ ਕੀ ਜਰੀਆ ਸੀਗਾ ਮੌਕਾ?
ਇਹ ਸਾਡਾ ਕਾਰਨ ਇਹ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਸਾਰੀ ਸੰਗਤ ਨੂੰ ਵੀ ਸਾਡੇ ਨਾਲ ਇਹਨਾਂ ਨੇ ਬਿਨਾਂ ਕਾਰਨ ਤੋਂ ਕੀ ਕਿ ਕਿਵੇਂ ਇਹਨਾਂ ਨੇ ਸਾਡੇ ਨਾਲ ਧੱਕੇਸ਼ਾਹੀ ਕੀਤੀ ਆ। ਕੋਈ ਅਸੀਂ ਆਪਣੀ ਪੜ੍ਹਾਈਆਂ ਕਰ ਰਹੇ ਹਾਂ, ਆਪਣਾ ਪੜ੍ਹ ਰਹੇ ਲਏ ਹਾਂ। ਸਾਡੇ ਪਿਤਾ ਜੀ ਆਰਮੀ ਦੇ ਵਿੱਚ ਹੀ, ਉਹਨਾਂ ਦੀ ਸੋਚ ਹੀ ਮੈਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਅਫਸਰ ਬਣਾਉਣਾ, ਤੇ ਅਫਸਰ ਸਾਨੂੰ ਸਾਡੀ ਪੁਲਿਸ ਨੇ, ਸਾਡੀ ਦੇਸ਼ ਦੀ ਸਰਕਾਰ ਨੇ ਇਹੋ ਜਿਹਾ ਬਣਾਇਆ, ਸਾਡੇ ਤੇ ਕੇਸ ਪਾ ਕੇ ਤੇ ਜੇਲ੍ਹਾਂ 'ਚ ਘਲਾ ਦਿੱਤਾ।
ਜੀ। ਸੋ ਗੱਲਬਾਤ ਕਰ ਲੈਂਦੇ ਆ ਖਾਲਸਾ ਜੀ, ਜੇਕਰ ਖਾਸ ਤੌਰ ਤੇ ਤੁਸੀਂ ਕਿਹਾ ਕਿ ਤੁਹਾਡੇ ਪਰਿਵਾਰ ਨਾਲ ਕਿ ਮੌਕੇ ਸਰਕਾਰਾਂ ਵੱਲੋਂ ਵੱਡੇ ਪੱਧਰ ਤੇ ਤਸ਼ੱਦਦ ਕੀਤਾ ਗਿਆ ਵਾ, ਪਰ ਹੁਣ ਮੌਜੂਦਾ ਹਾਲਾਤਾਂ ਦੀ ਗੱਲ ਕੀਤੀ ਜਾਵੇ, ਤੁਸੀਂ ਗੁਰਸਿੱਖ ਪਰਿਵਾਰ ਦੇ, ਗੱਲ ਕੀਤੀ ਜਾਵੇ ਭਾਈ Amritpal Singh ਦੀ, ਤਾਂ ਉਹ ਵੀ ਹੁਣ ਵੱਡੇ ਪੱਧਰ ਤੇ ਜਿਹੜਾ ਨਸ਼ੇ ਨੂੰ ਛੁਡਾ ਰਹੇ ਨੇ, ਪਰ ਕੀ ਕਾਰਨ ਜਾਪਦਾ ਕਿ ਜਿਹੜਾ ਹੁਣ ਡਿਬਰੂਗੜ੍ਹ ਜੇਲ੍ਹ 'ਚ ਉਹਨਾਂ ਨੂੰ ਭੇਜਿਆ ਵਾ, ਹੁਣ ਐਮਪੀ ਮੌਜੂਦਾ ਹੋਣ ਤੇ ਫਿਰ ਵੀ ਨਹੀਂ ਜਿਹੜਾ ਰਿਹਾ ਕੀਤਾ ਜਾ ਰਿਹਾ, ਉਸ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਜੀ?
ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਆਰੰਭ ਤੋਂ ਸਿੱਖ ਕੌਮ ਤੇ ਅਤਿਆਚਾਰ ਹੁੰਦਾ ਆਇਆ ਹੈ।
ਜੀ।
ਤੇ ਜੇਕਰ ਆਪਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ ਵੇਖੀਏ, ਉਹ ਵੀ ਤਾਂ ਲੋਕਾਂ ਨੂੰ ਅੰਮ੍ਰਿਤ ਹੀ ਛਕਾਉਂਦੇ ਸੀ।
ਜੀ। ਜੀ।
ਉਹ ਵੀ ਲੋਕ ਗੁਰੂਆਂ ਦੇ ਨਾਲ, ਗੁਰੂਆਂ ਦੀ ਆਧਾਰ ਤੇ, ਬਾਣੀ ਦੇ ਆਧਾਰ ਤੇ ਸਾਰਾ ਕਾਰਜ ਕਰਦੇ ਸੀ।
ਜੀ।
ਗੁਰੂਆਂ ਦੇ ਆਧਾਰ ਤੇ ਸਾਰਾ ਕਾਰਜ ਕਰਦੇ ਸੀ, ਉਹਨਾਂ ਨੂੰ ਵੀ ਮੌਕੇ ਦੀਆਂ ਸਰਕਾਰਾਂ ਨੇ ਜਿਹੜਾ ਸੀ ਉਹਨਾਂ ਦੇ ਨਾਲ ਵੀ ਧੱਕਾ ਕੀਤਾ ਤੇ ਉਹਨਾਂ ਨੂੰ ਵੀ ਸ਼ਹੀਦ ਕੀਤਾ।
ਜੀ।
ਤੇ ਜੇਕਰ ਅੱਜ ਵੀ ਕੋਈ ਨੌਜਵਾਨ ਸੱਚ ਬੋਲਣਾ ਚਾਹੁੰਦਾ, ਮੈਂ ਭਾਈ Amritpal ਇਕੱਲੇ ਦੀ ਨਹੀਂ ਗੱਲ ਕਰਦਾ, ਅੱਜ ਕੋਈ ਵੀ ਨੌਜਵਾਨ ਜੇਕਰ ਸੱਚ ਤੇ ਚੱਲਣਾ ਚਾਹੁੰਦਾ ਹੈ ਤੇ ਮੌਕੇ ਦੀਆਂ ਸਰਕਾਰਾਂ ਜਿਹੜੀਆਂ ਨੇ, ਕਿਉਂਕਿ ਭ੍ਰਿਸ਼ਟੀ ਇੰਨੀਆਂ ਜ਼ਿਆਦੀਆਂ ਹੋ ਚੁੱਕੀਆਂ, ਆਪਣਾ ਸੱਚ ਉਹ ਸੁਣਨਾ ਹੀ ਨਹੀਂ ਚਾਹੁੰਦੀਆਂ ਤੇ ਉਹਦਾ ਕਰਕੇ ਅੱਜ ਜੇਕਰ Amritpal ਹੈ, ਉਹ ਬੱਚੇ ਨੇ ਬੜੀ ਗੁਰੂ ਮਹਾਰਾਜ ਦੀ ਉੱਤੇ ਕਿਰਪਾ ਹੋਈ ਕਿ ਪਹਿਲੇ ਦਿਨ ਹੀ ਉਹਨੇ ਕਮ ਸੇ ਕਮ ਉਨੱਤੀ ਸੌ ਬੱਚਿਆਂ ਨੂੰ ਉਹਨੇ ਅੰਮ੍ਰਿਤ ਛਕਾਇਆ।
ਜੀ,
ਆ ਸਾਡੇ Khadur Sahib ਦੇ ਵਿੱਚ ਇਹੋ ਜਿਹੇ ਬੱਚੇ ਨਸ਼ੇ ਦੇ ਜਿਹੜੇ ਚੌਵੀ ਘੰਟੇ ਟੀਕੇ ਲਾਉਣ ਵਾਲੇ ਸੀ, ਮੈਂ ਪਹਿਲਾਂ ਵੀ ਐਡ ਸੁਣੀ, ਸ਼ਾਇਦ ਮੇਰੀ ਸੁਣੀ ਹੋਵੇਗੀ, ਮੈਂ ਦੱਸਿਆ ਹੈ ਕਿ ਸਾਡੇ ਵਿੱਚ ਬੱਚੇ ਜਿਹੜੇ ਇੰਨੇ ਟੀਕੇ ਲਾਉਂਦੇ ਸੀਗੇ, ਉਹਨਾਂ ਦਾ ਵੀ ਸੁਧਾਰ ਜਿਹੜਾ ਵਾ Amritpal ਨੇ ਕਮ ਸੇ ਕਮ ਦਸ ਬਾਰਾਂ ਬੱਚੇ ਇਕੱਲੇ Khadur Sahib ਦੇ ਜਿਨ੍ਹਾਂ ਦਾ ਅੱਜ ਸੁਧਾਰ ਕੀਤਾ ਤੇ ਉਹ ਅੰਮ੍ਰਿਤਧਾਰੀ ਹੋਏ ਨੇ। ਉਹਦਾ ਵਿਚਾਰੇ ਨਾਲ ਬਹੁਤ ਜ਼ਿਆਦਾ ਅਸੀਂ ਤੇ ਇਹ ਕਹਿੰਦੇ ਆ ਕਿ ਉਹਨੂੰ ਮੌਕੇ ਦੀ ਸਰਕਾਰ ਨੂੰ ਉਹਨੇ ਕੋਈ ਮਾੜਾ ਕਰਮ ਨਹੀਂ ਕੀਤਾ, ਉਹਨੂੰ ਛੱਡਣਾ ਚਾਹੀਦਾ ਹੈ ਤੇ ਉਹਨੂੰ ਰਿਹਾ ਕਰਨਾ ਚਾਹੀਦਾ ਵਾ, ਜਿਹੜਾ ਉਹ ਸਿੱਖ ਕੌਮ ਨੂੰ ਜਿਹੜਾ ਉਹ ਸੰਭਾਲ ਸਕੇ, ਸਿੱਖ ਕੌਮ ਦੇ ਚੰਗੇ ਕਾਰਜ ਕਰ ਸਕੇ।
ਜੀ। ਸੋ ਅਸੀਂ ਵੀ ਉਸ ਗੁਰਸਿੱਖ ਪਰਿਵਾਰਾਂ ਨੂੰ ਜਿਹੜੇ ਬਾਹਰ ਵਿਦੇਸ਼ਾਂ ਵਿੱਚ ਬੈਠੇ ਹੋਏ ਨੇ, ਆਪਾਂ ਗੁਰਸਿੱਖ ਪਰਿਵਾਰ ਕਹਿ ਸਕਦੇ ਆ, ਜਿਨ੍ਹਾਂ ਵੱਲੋਂ ਲਗਾਤਾਰ ਜਿਹੜੇ ਕਿ ਗੁਰਸਿੱਖ ਪਰਿਵਾਰਾਂ ਵੱਲੋਂ ਪੰਜਾਬ ਵਿੱਚ ਆਪਾਂ ਕਹਿ ਦਈਏ ਕਿ ਭਾਵੇਂ ਬਾਹਰਲੇ ਵਿਦੇਸ਼ਾਂ ਵਿੱਚ ਗੁਰਸਿੱਖ ਪਰਿਵਾਰਾਂ ਵੱਲੋਂ ਗਰੀਬ ਪਰਿਵਾਰਾਂ ਦੀ ਪਹਿਲ ਦੇ ਆਧਾਰ ਤੇ ਜਿਹੜੀ ਮਦਦ ਕੀਤੀ ਜਾਂਦੀ ਹੈ ਕਿ ਵੱਡੀ ਪੱਧਰ ਤੇ ਜਿਹੜੇ ਕਿ ਲੰਗਰ ਵੀ ਲਗਾਏ ਜਾਂਦੇ ਨੇ, ਪਿੰਡਾਂ 'ਚ ਛਬੀਲਾਂ ਲਗਾਈਆਂ ਜਾਂਦੀਆਂ ਨੇ, ਪਰ ਉਹੀ ਗੁਰਸਿੱਖ ਪਰਿਵਾਰਾਂ ਨਾਲ ਵੱਡੇ ਪੱਧਰ ਤੇ ਸਰਕਾਰਾਂ ਵੱਲੋਂ ਜਿਹੜਾ ਤਸ਼ੱਦਦ ਕੀਤਾ ਜਾਂਦਾ ਹੈ। ਭਾਈ ਸਾਹਿਬ, ਜੇਕਰ ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਬਾਹਰ ਵਿਦੇਸ਼ਾਂ ਵਿੱਚ ਸੰਗਤਾਂ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਕਿਸ ਤਰ੍ਹਾਂ ਸੰਪਰਕ ਕਰ ਸਕਦੀਆਂ ਨੇ? ਕਿਉਂਕਿ ਪਿਛਲਾ ਕਾਲਾ ਦੌਰ ਤੁਸੀਂ ਵੇਖਿਆ ਹੈ, ਕੋਈ ਇਸ ਸੰਬੰਧੀ ਤੁਹਾਡੇ ਨਾਲ ਕਿਸੇ ਨੇ ਰਾਬਤਾ ਕਰਨਾ ਹੋਵੇ ਤਾਂ?
ਅਸੀਂ ਸਾਡਾ ਨੰਬਰ ਜੀ ਹੈਗਾ ਵਾ ਅਠਾਨਵੇਂ ਸੱਤ ਸੌ ਉਨੱਤੀ ਤੇ ਬਾਰਾਂ ਦੋ ਸੌ ਤਰਤਾਲੀ ਅਠਾਨਵੇਂ ਸੱਤ ਸੌ ਉਨੱਤੀ ਤੇ ਬਾਰਾਂ ਦੋ ਸੌ ਤਰਤਾਲੀ।
ਜੀ,
ਮੈਂ ਇੱਕ ਦੇਸ਼ ਪ੍ਰਦੇਸ਼ ਦੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਆਪਾਂ ਵੱਧ ਤੋਂ ਵੱਧ ਸਿੱਖ ਕੌਮ ਨੂੰ ਜੇ ਖੜੀ ਕਰਨਾ ਚਾਹੁੰਦੇ ਆ, ਕਿਉਂਕਿ ਪ੍ਰਦੇਸ਼ ਦੇ ਵਿੱਚੋਂ ਹੀ ਹਰ ਕੋਈ ਜਿਹੜਾ ਲਹਿਰਾਂ ਉੱਠੀਆਂ ਨੇ, ਜੇਕਰ ਆਪਾਂ ਕਾਮਾਗਾਟਾ ਮਾਰੂ ਦੀ ਲਹਿਰ ਵੇਖੀ, ਉਹ ਵੀ ਪਹਿਲਾਂ ਪ੍ਰਦੇਸ਼ਾਂ ਤੋਂ ਉੱਠੀ ਨੇ, ਹਮੇਸ਼ਾ ਪ੍ਰਦੇਸ਼ਾਂ ਤੋਂ ਉੱਠਦੀਆਂ ਨੇ। ਅਸੀਂ ਉਹਨਾਂ ਨੂੰ ਜ਼ਰੂਰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਅੱਜ ਆਪਣੇ ਪੰਜਾਬ ਦੀ ਹਾਲਾਤ ਬਹੁਤ ਜ਼ਿਆਦਾ ਮਾੜੀ ਹੋ ਚੁੱਕੀ ਹੈ, ਬੱਚੇ ਜਿਹੜੇ ਨੇ ਨਸ਼ਿਆਂ ਦੇ ਵਿੱਚ ਰੁਝਾਨ ਦੇ ਵਿੱਚ ਜ਼ਿਆਦਾ ਵੱਧ ਰਹੇ ਨੇ। ਆਪਾਂ ਨੂੰ ਵੱਧ ਤੋਂ ਵੱਧ ਹੋਰਨਾਂ ਖਰਚਿਆਂ ਤੋਂ ਬਗੈਰ ਹੋਰਨਾਂ ਖਰਚਿਆਂ ਤੋਂ ਬਗੈਰ ਆਪਾਂ ਨੂੰ ਕੋਸ਼ਿਸ਼ ਇਹ ਕਰਨੀ ਚਾਹੀਦੀ ਵੱਧ ਤੋਂ ਵੱਧ ਸਕੂਲ ਖੁਲਾਏ ਜਾਣ, ਵੱਧ ਤੋਂ ਵੱਧ ਹਸਪਤਾਲ ਖੁਲਾਏ ਜਾਣ ਲੋਕਾਂ ਦੀ ਸਹੂਲਤ ਵਾਸਤੇ, ਵੱਧ ਤੋਂ ਵੱਧ ਚੰਗੀਆਂ ਸਿੱਖਿਆਵਾਂ ਦਿੱਤੀਆਂ ਜਾਣ, ਜਿਹਦੇ ਨਾਲ ਸਾਡੇ ਬੱਚੇ ਜਿਹੜੇ ਨੇ ਉੱਚੀਆਂ ਪਦਵੀਆਂ ਤੇ ਜਾਣ ਤੇ ਚੰਗੀ ਸਿੱਖਿਆ ਪ੍ਰਾਪਤ ਕਰਨ। ਜਿਹਦਾ ਕਰਕੇ ਅੱਜ ਸਾਡੇ ਬੱਚਿਆਂ ਨੂੰ ਬਹੁਤਾ ਅਸੀਂ ਮੈਂ ਹੁਣ ਖੁਦ ਇੱਕ ਮੁਲਾਜ਼ਮ ਹੋਣ ਦੇ ਕਾਰਨ ਮੈਂ ਬੱਚੇ ਵੇਖੇ ਆ, ਪਿੰਡਾਂ ਦੇ ਵਿੱਚ ਜਾ ਜਾ ਕੇ ਵੇਖਿਆ, ਮੈਂ ਬਹੁਤ ਸਕੂਲਾਂ ਦੇ ਵਿੱਚ ਗਿਆ, ਸਾਡੇ ਬੱਚੇ ਕਿਸੇ ਨੂੰ ਪੰਜਾਬੀ ਨਹੀਂ ਆ ਰਹੀ। ਮੈਂ ਦੇਸ਼ ਪ੍ਰਦੇਸ਼ ਦੀ ਸੰਗਤ ਨੂੰ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਤੁਹਾਡੇ ਚੈਨਲ ਰਾਹੀਂ ਕਿ ਆਪਣੇ ਬੱਚਿਆਂ ਨੂੰ ਜੇਕਰ ਤੁਸੀਂ ਸਿੱਖ ਕੌਮ ਨੂੰ ਮਦਦ ਕਰਨੀ ਚਾਹੁੰਦੇ ਹੋ ਤੇ ਪਿੰਡ ਪਿੰਡ ਦੇ ਵਿੱਚ ਇੱਕ ਦੇਸ਼ ਭਾਵੇਂ ਪ੍ਰਦੇਸ਼ ਵਾਲੇ ਜਿਹੜੇ ਆ ਉਹ ਟੀਚਰ ਜ਼ਰੂਰ ਲਾ ਦੇਣ ਧਾਰਮਿਕ, ਜਿਹਦੇ ਨਾਲ ਆਪਣੇ ਬੱਚੇ ਜਿਹੜੇ ਆ ਉਹ ਨਸ਼ਿਆਂ ਤੋਂ ਬਚ ਸਕਣ ਤੇ ਆਪਣੇ ਬੱਚੇ ਜਿਹੜੇ ਆ ਉਹ ਵੱਧ ਤੋਂ ਵੱਧ ਜਿਹੜੀ ਧਾਰਮਿਕ ਸਿੱਖਿਆ ਲੈ ਸਕਣ। ਅੱਜ ਬੱਚੇ ਨਸ਼ਿਆਂ ਦੇ ਵਿੱਚ ਜ਼ਿਆਦਾ ਵੱਧ ਰਹੇ ਨੇ, ਕਾਰਨ ਇਹ ਕੀ ਕਿ ਇਹ ਸਕੂਲਾਂ ਕਾਲਜਾਂ ਦੇ ਵਿੱਚ ਵੀ ਨਸ਼ੇ ਚੱਲ ਰਹੇ ਨੇ, ਜਿੱਥੇ ਕਿ ਬਹੁਤ ਜ਼ਿਆਦਾ ਨਸ਼ੇ ਦਾ ਰੁਝਾਨ ਮੌਕੇ ਦੀਆਂ ਸਰਕਾਰਾਂ ਇਹੋ ਜਿਹੇ ਕੋਈ ਨਹੀਂ ਡੱਕ ਰਹੀਆਂ। ਇੱਕ ਉਹ ਫੀਮ ਪੋਤ ਫੜਿਆ ਜਾਵੇ ਤਾਂ ਉਹ ਤੇ ਪਰਚਾ ਹੈ। ਤੇ ਸਾਡੇ ਆ ਤੁਸੀਂ ਆ ਵੇਖ ਸਕਦੇ ਹੋ, ਮੈਂ ਤੇ ਕਈ ਵਾਰ ਦੱਸ ਚੁੱਕਾ ਚੈਨਲਾਂ ਤੇ ਵੀ, ਤੇ ਸਾਡੇ ਆ Khadur Sahib ਦੇ ਵਿੱਚ ਸ਼ਰੇਆਮ ਸਮੈਕ ਜਿਹਦੇ ਕੋਲ ਮਰਜ਼ੀ ਲੈ ਲਓ। ਮੈਂ ਤੁਹਾਨੂੰ ਆ ਤੁਹਾਡੇ ਨਾਲ ਆਖੋ ਚੈਨਲ ਤੇ ਚੱਲ ਜਾਣਾ, ਜਿਹਦੇ ਕੋਲ ਮਰਜ਼ੀ ਨਿੱਕੇ ਜਿਹੇ ਬੱਚੇ ਕੋਲ ਸਮੈਕ ਲੈਣੀ ਤੁਸੀਂ ਉਹਦੇ ਕੋਲ ਲੈ ਸਕਦੇ ਹੋ। ਜੇ ਕੋਈ ਭਾਈ Amritpal ਨੇ ਇਹੋ ਜਿਹੀਆਂ ਚੀਜ਼ਾਂ ਨੂੰ ਡੱਕਣ ਦੀ ਕੋਸ਼ਿਸ਼ ਕੀਤੀ ਹੈ, ਹਮੇਸ਼ਾ ਜਿਹਨੇ ਸੱਚ ਬੋਲਿਆ ਤੇ ਉਹਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਜਾਣਾ ਪਿਆ ਹੈ। ਇਹ ਹਮੇਸ਼ਾ ਧੱਕਾ ਹੁੰਦਾ ਰਿਹਾ। ਅਸੀਂ ਤਾਂ ਸਾਰੀਆਂ ਇਹਨਾਂ ਨੂੰ ਦੇਸੋ ਪ੍ਰਦੇਸ਼ ਸੰਗਤਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਆ ਉਹ ਸਿੱਖ ਬੱਚਿਆਂ ਦੀ ਮਦਦ ਕੀਤੀ ਜਾਵੇ ਤੇ ਸਿੱਖ ਬੱਚਿਆਂ ਨੂੰ ਚੰਗੇ ਰਸਤਾ ਦਿਖਾਇਆ ਜਾਵੇ।
ਠੀਕ ਹੈ ਖਾਲਸਾ ਜੀ। ਸੋ ਇਸ ਗੁਰਸਿੱਖ ਪਰਿਵਾਰ ਵੱਲੋਂ ਵੱਡੇ ਪੱਧਰ ਤੇ ਦੀ ਵਿਦੇਸ਼ਾਂ ਵਿੱਚ ਬਾਹਰ ਬੈਠੀ ਹੋਈ ਸੰਗਤ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਜਿਹੜੇ ਗੁਰਸਿੱਖ ਪਰਿਵਾਰ ਨੇ ਉਹਨਾਂ ਦੀ ਜਿਹੜੀ ਕਿ ਪਹਿਲ ਦੇ ਆਧਾਰ ਤੇ ਮਦਦ ਕਰਨੀ ਚਾਹੀਦੀ ਹੈ ਕਿ ਜਿਹੜੇ ਸਿੱਖੀ ਨੂੰ ਜਿਹੜਾ ਪ੍ਰਫੁੱਲਤ ਕਰਨ ਵਾਸਤੇ ਗੁਰਸਿੱਖ ਪਰਿਵਾਰਾਂ ਦੀ ਜਿਹੜੀ ਮਦਦ ਕੀਤੀ ਜਾਵੇ। ਸੋ ਇਹਨਾਂ ਦਾ ਇਹੀ ਜਰੀਆ ਸੀਗਾ ਕਿ ਗੁਰਸਿੱਖ ਪਰਿਵਾਰਾਂ ਨੂੰ ਕਿਸੇ ਗੱਲ ਦੀ ਘਬਰਾਉਣ ਦੀ ਲੋੜ ਨਹੀਂ। ਜਿਹੜੀਆਂ ਕਿ ਮੌਜੂਦਾ ਸਰਕਾਰਾਂ ਹੁੰਦੀਆਂ ਨੇ ਉਹ ਗੁਰਸਿੱਖ ਪਰਿਵਾਰਾਂ ਤੇ ਤਸ਼ੱਦਦ ਕਰਦੀਆਂ ਹੀ ਹੁੰਦੀਆਂ ਨੇ। ਸੋ ਇਹਨਾਂ ਵੱਲੋਂ ਇਹ ਵੀ ਗੱਲ ਖਾਸ ਤੌਰ ਤੇ ਆਖੀ ਗਈ ਕਿ ਸਾਡੇ ਵੱਲੋਂ ਵੀ ਜਿਹੜਾ ਖਾਸ ਤੌਰ ਤੇ ਕਾਲਾ ਦੌਰ ਆਪਾਂ ਕਹਿ ਸਕਦੇ ਕਿ ਜਿਨ੍ਹਾਂ ਵੱਲੋਂ ਸਤਾਮ ਹਟਾਇਆ ਗਿਆ ਵਾ, ਕਿ ਉਹ ਸਰਕਾਰਾਂ ਦੀ ਪਰਵਾਹ ਕਰਨ ਦੀ ਲੋੜ ਨਹੀਂ, ਇਹ ਗੁਰਸਿੱਖ ਪਰਿਵਾਰਾਂ ਦੇ ਅਤਿਆਚਾਰ ਕਰਦੀਆਂ ਹੀ ਹੁੰਦੀਆਂ ਨੇ। ਸੋ ਕੈਮਰਾਮੈਨ ਸੰਦੀਪ ਨਾਲ D five channel Punjabi, Shri Khadur Sahib.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।